ਅੱਜ ਗੱਲ ਕਰਦੇ ਹਾਂ ਸਿਸਟਮ ਕਿਵੇਂ ਮਨੁੱਖ ਨੂੰ ਆਪਣੇ ਕਾਬੂ ਵਿੱਚ ਕਰਦਾ ਹੈ। ਜੇ ਆਪਾਂ ਕਿਸੇ ਸਕੂਲ 'ਚ ਜਾ ਕੇ ਕਿਸੇ ਕਲਾਸ ਦੀਆਂ ਕਿਤਾਬਾਂ ਦੇਖੀਏ ਤਾਂ ਉਹੀ ਕਿਤਾਬਾਂ ਕਿਸੇ ਹੋਰ ਸਕੂਲ 'ਚ ਜਾ ਕੇ ਸੇਮ ਕਲਾਸ ਦੀਆਂ ਦੇਖੀਏ, ਇੱਕ ਮਜੀਕੀਆਂ ਹੋਣਗੀਆਂ। ਇੱਦਾਂ ਹੀ ਸਾਰੇ ਦੇਸ਼ ਦੀਆਂ ਸੇਮ ਕਲਾਸ ਦੀਆਂ ਕਿਤਾਬਾਂ ਇੱਕੋ ਜਿਹੀਆਂ ਨੇ। ਇੱਦਾਂ ਸਾਰੇ ਦੇਸ਼ ਦੇ ਬੱਚਿਆਂ ਨੇ ਇੱਕੋ ਸਮੇਂ ਜਿੱਦਾਂ ਇੱਕੋ ਜਿਹਾ ਗਿਆਨ ਪ੍ਰਾਪਤ ਕੀਤਾ, ਇੱਕੋ ਜਿਹੀ ਸਿੱਖਿਆ ਪ੍ਰਾਪਤ ਕੀਤੀ, ਹੈ ਨਾ? ਇੱਕੋ ਜਿਹੀ ਸਿੱਖਿਆ ਉਹਨਾਂ ਦੇ ਮਨਾਂ ਵਿੱਚ ਪਾ ਦਿੱਤੀ ਗਈ। ਇਹ ਬੱਚੇ ਅੱਗੇ ਜਾ ਕੇ ਆਪਣੀ ਪੜ੍ਹਾਈ ਪੂਰੀ ਕਰਕੇ ਗਾਹਾਂ ਅਹੁਦਿਆਂ 'ਤੇ ਲੱਗਣਗੇ, ਕੋਈ ਡਾਕਟਰ, ਮਾਸਟਰ, ਅਫਸਰ ਕੁਛ ਬਣੂਗੇ। ਜੇ ਉਹ ਸੋਚਣ ਸਾਨੂੰ ਅਕਲ ਆ ਗਈ ਤਾਂ ਇਹ ਉਹਨਾਂ ਦੀ ਸਭ ਤੋਂ ਵੱਡੀ ਭੁੱਲ ਹੋਊਗੀ। ਸਿਸਟਮ ਨੂੰ ਜਿੱਦਾਂ ਦੇ ਲੋਕਾਂ ਦੀ ਜ਼ਰੂਰਤ ਸੀ ਉੱਦਾਂ ਦੀ ਸਿੱਖਿਆ ਉਹਨਾਂ ਨੂੰ ਦੇ ਦਿੱਤੀ ਗਈ, ਉਹਨਾਂ ਨੂੰ ਪੜ੍ਹਾ ਦਿੱਤਾ ਗਿਆ, ਸਭ ਕੁਛ ਸਿਸਟਮ ਦੇ ਅਨੁਸਾਰ ਹੋਇਆ। ਜਿਹੜੀਆਂ ਤੁਸੀਂ ਸਕੂਲਾਂ 'ਚ ਕਿਤਾਬਾਂ ਪੜ੍ਹੀਆਂ, ਉਹ ਕਿਤਾਬਾਂ ਦੇ ਵਿੱਚ ਹੀ ਉਹਨਾਂ ਦੇ ਉੱਤਰ ਸੀ, ਉਹਨਾਂ ਦੇ ਪ੍ਰਸ਼ਨ ਵੀ ਉਹੀ ਕਿਤਾਬਾਂ 'ਚ, ਸਾਰਾ ਸਿਸਟਮ ਬਣਿਆ ਥਣਿਆ ਹੀ ਸੀ। ਨਾ ਤਾਂ ਕੋਈ ਪ੍ਰਸ਼ਨ ਤੁਹਾਡੇ ਆਪਣੇ ਦਿਮਾਗ 'ਚੋਂ ਆਇਆ, ਨਾ ਕੋਈ ਉੱਤਰ ਤੁਹਾਡੇ ਆਪਣੇ ਅਨੁਭਵ ਵਿੱਚੋਂ ਆਇਆ। ਉਹ ਸਾਰਾ ਤੁਹਾਨੂੰ ਇੱਕ ਸਿਸਟਮ ਦੁਆਰਾ ਹੀ ਸਾਰਾ ਕੁਛ ਤੁਹਾਨੂੰ ਮੰਨ ਲਓ ਯਾਦ ਕਰਾ ਦਿੱਤਾ। ਤੁਹਾਡੇ ਪੱਲਿਓਂ ਕੁਛ ਨਹੀਂ, ਤੁਹਾਡੇ ਦਿਮਾਗ ਜਮਾਂ ਹੀ ਖਰਚ ਨਹੀਂ ਹੋਇਆ, ਤੁਹਾਡਾ ਦਿਮਾਗ ਜਮਾਂ ਹੀ ਨਹੀਂ ਚੱਲਿਆ ਉੱਥੇ। ਉਹ ਸਾਰਾ ਕੁਛ ਉਹਨਾਂ ਵੱਲੋਂ ਲਿਖਿਆ ਪੜ੍ਹਿਆ, ਸਾਰਾ ਕੁਛ ਬਣਾਇਆ ਹੋਇਆ ਸੀ, ਉਹੀ ਤੁਹਾਡੇ ਦਿਮਾਗ ਵਿੱਚ ਪਾ ਦਿੱਤਾ। ਜੇ ਆਪਾਂ ਸਿਸਟਮ ਤੋਂ ਥੋੜ੍ਹਾ ਜਿਹਾ ਹਟੇ ਹੋਏ ਲੋਕਾਂ ਦੀ ਗੱਲ ਕਰੀਏ, ਉਹਨਾਂ ਵਿੱਚ ਬਹੁਤ ਵਿਗਿਆਨੀਆਂ ਦਾ ਨਾਮ ਆਊਗਾ। ਉਹਨਾਂ ਵਿੱਚੋਂ ਇੱਕ ਵਿਗਿਆਨੀ ਹੈ ਥੋਮਸ ਐਡੀਸਨ, ਜਿਹਨੇ ਛੋਟੀ ਉਮਰ ਦੇ ਵਿੱਚ ਹੀ ਸਕੂਲ ਡਰੋਪ ਕਰ ਦਿੱਤਾ ਸੀ ਤੇ ਅੱਗੇ ਜਾ ਕੇ ਉਹਨੇ ਕੈਮਰੇ ਦੁਆਰਾ ਵੀਡੀਓ ਬਣਾਉਣ ਦੀ ਖੋਜ ਕੀਤੀ, ਬਲਬ ਦੀ ਖੋਜ ਵੀ ਉਹਨੇ ਕੀਤੀ। ਬਾਹਲੀ ਦੂਰ ਨਾ ਜਾਈਏ, ਗੁਰੂ ਨਾਨਕ ਪਾਤਸ਼ਾਹ ਨੂੰ ਵੀ ਜਦੋਂ ਪਾਂਧੇ ਕੋਲੇ ਪੜ੍ਹਨ ਭੇਜਿਆ, ਉਹਨਾਂ ਨੇ ਵੀ ਨਾ ਪੜ੍ਹਨ ਦਾ ਫੈਸਲਾ ਕਰ ਲਿਆ ਤੇ ਸਮੇਂ ਦੇ ਸਿਸਟਮ ਤੋਂ ਥੋੜ੍ਹਾ ਜਿਹਾ ਦੂਰ ਰਹੇ। ਤੇ ਫਿਰ ਆਪਾਂ ਨੂੰ ਪਤਾ ਹੀ ਆ, ਨਵੇਂ ਸਿਸਟਮ ਦਾ ਜਨਮ ਹੋਇਆ, ਨਵੇਂ ਧਰਮ ਦਾ ਜਨਮ ਹੋਇਆ। ਜੋ ਵੀ ਮਨੁੱਖ ਕੁਝ ਵੱਖਰਾ ਜਾਂ ਨਵਾਂ ਕਰਨ ਦੀ ਸੋਚ ਰਹੇ ਆ, ਉਹਨਾਂ ਨੂੰ ਪੁਰਾਣੇ ਸਿਸਟਮ ਤੋਂ ਬਚਣਾ ਪਊਗਾ।